ਭਾਜੀ, ਕਿੰਨੀਆਂ ਮੋਮਬੱਤੀਆਂ ਲਾਈਏ ਫਿਰ?
ਪਤਾ ਨਹੀਂ, ਹੁਣ ਜੇ ਪਹਿਲਾ ਜਨਮ ਦਿਨ ਦੇਖਣਾ ਹੋਵੇ ਤਾਂ ਦੂਰਬੀਨ ਨਾਲ ਦੇਖਣਾ ਪੈਣਾ।
ਹਾਂਜੀ ਭਾਜੀ, ਜ਼ਿੰਦਗੀ ਦਾ ਕੋਈ ਐਕਸਪੀਰੀਅੰਸ ਅੱਜ ਹੋ ਜਾਵੇ ਫਿਰ ਅੱਜ ਦੇ ਦਿਨ।
ਐਕਸਪੀਰੀਅੰਸ ਇਹ ਆ ਕਾਕੇ, ਮੈਂ ਤਿੰਨ ਗੱਲਾਂ ਸਿੱਖੀਆਂ।
ਹਾਂਜੀ।
ਮੁਕੇਸ਼ ਜੀ, ਤਿੰਨ ਗੱਲਾਂ।
ਹਾਂਜੀ।
ਸਭ ਤੋਂ ਪਹਿਲੀ ਗੱਲ ਕਿ ਜਿੱਦਾਂ ਜਿੱਦਾਂ ਬੰਦੇ ਦੀ ਉਮਰ ਹੁੰਦੀ ਜਾਂਦੀ ਆ, ਚੀਜ਼ਾਂ ਭੁੱਲਣ ਲੱਗ ਪੈਂਦੀਆਂ।
ਵਾਹ ਜੀ ਵਾਹ।
ਦੂਜੀਆਂ ਮੈਨੂੰ ਦੋ ਯਾਦ ਨਹੀਂ।
ਵਧੀਆ ਵਧੀਆ।
ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਅੱਜ ਮੇਰਾ ਜਨਮ ਦਿਨ ਆ ਤੇ ਮੇਰੇ ਭਰਾ ਮੇਰੇ ਨਾਲ ਮੇਰਾ ਜਨਮ ਦਿਨ ਮਨਾ ਰਹੇ ਆ, ਹੈਂ। ਤੇ ਇਹ Announcement ਮੈਂ ਮੈਂ ਅੱਜ ਇੱਕ ਕਰ ਰਿਹਾ ਕਿ ਮੈਂ ਪੂਰੀ ਐਲਬਮ ਰਿਲੀਜ਼ ਕਰ ਰਿਹਾ, ਮਸਤੀ ਚਾਰ,
ਵਾਹ ਜੀ ਵਾਹ, ਵਾਹ ਜੀ ਵਾਹ।
ਮਸਤੀ ਚਾਰ, ਤੇ ਉਹਦਾ ਪਹਿਲਾ ਗੀਤ ਛੇ ਫਰਵਰੀ ਨੂੰ ਆ ਰਿਹਾ।
ਵਾਹ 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 ਵਾਹ।
ਧੰਨਵਾਦ।
To you, happy birthday to you, happy birthday, happy birthday Kamal ਤਾੜੀਆਂ।
ਬਹੁਤ ਮੁਬਾਰਕਾਂ ਭਾਜੀ।
ਤਿੱਖਾ ਬਹੁਤ ਆ ਜੀਭੇ ਨਾ ਵੜ, ਗਾਉਣਾ ਵੀ ਆ ਮੁੜ ਕੇ।